ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਛੱਬੀ ਤੇ ਕੱਲ ਸਤਾਈ ਜੂਨ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹੇਗਾ ਤੇ ਮੌਨਸੂਨ ਦੀ ਕਰੋ ਦਸਤਕ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ। ਲਾਈਵ ਸੈਟਲਾਈਟ ਤਸਵੀਰਾਂ ਕੀ ਕਹਿ ਰਹੀਆਂ ਨੇ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਕੁਝ ਕੁ ਇਲਾਕਿਆਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ, ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾਣ ਦੀ ਸੰਭਾਵਨਾ ਤੇ ਕਿੱਥੇ ਕਿੱਥੇ ਕਿਸ ਤਰ੍ਹਾਂ ਦਾ ਮੌਸਮ ਰਹੇਗਾ, ਸਾਰੇ ਜ਼ਿਲ੍ਹੇ ਵਾਈਜ਼ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਦੇ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ ਸਿਰਫ ਤਸਵੀਰਾਂ ਸਵੇਰ ਦੀਆਂ ਨੇ ਸਵਾ ਕੁ ਸੱਤ ਵਜੇ ਦੀਆਂ ਛੱਬੀ ਜੂਨ ਦੋ ਹਜ਼ਾਰ ਚੌਵੀ ਦੀਆਂ। ਤਾਂ ਵੇਖ ਸਕਦੇ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹਿਸਾਰ ਹੋ ਗਿਆ, ਪਾਣੀਪਤ, ਇਸ ਦੇ ਜਿਹੜੇ ਵਿਚਾਲੇ ਜਿਹੜੇ ਖੇਤਰ ਹੈਗੇ ਨੇ ਤੇ ਇਹਨਾਂ ਇਲਾਕਿਆਂ ਵਿੱਚ ਕਿਤੇ ਜਿਹੜੀ ਗਰਜ ਲਿਸ਼ਕ ਵੇਖਣ ਨੂੰ ਮਿਲ ਰਹੀ, ਹਲਕੇ ਦਰਮਿਆਨੇ ਛਰਾਟੇ ਵੀ ਦਰਜ ਕੀਤੇ ਜਾ ਰਹੇ ਨੇ ਸਵੇਰ ਤੋਂ ਹੀ। ਤਾਂ ਜਿਹੜਾ ਆਪਾਂ ਗੱਲ ਕਰੀਏ ਇਸ ਤੇ ਜਿਹੜੀ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲ ਸਕਦੀ, ਹੋ ਸਕਦਾ ਸਿਸਟਮ ਥੋੜਾ ਜਗ੍ਹਾ ਵੱਧ ਪੰਜਾਬ ਦੇ ਦੱਖਣੀ ਖੇਤਰ ਮਾਨਸਾ ਹੋ ਗਿਆ ਜਾਂ ਪਟਿਆਲਾ, ਸੰਗਰੂਰ ਦੇ ਦੱਖਣੀ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ ਹੈ। ਤਾਂ ਸਿਸਟਮ ਤੇ ਹੋਵੇਗਾ, ਤਾਂ ਸਿਸਟਮ ਹੁਣ ਫਿਲਹਾਲ ਇਹਦਾ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਤੇ ਨਮੀ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਾਫੀ ਜਿਹੜੀ ਖੇਤਰਾਂ ਵਿੱਚ ਬਣੀ ਹੋਈ, ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਕਾਫੀ ਜਿਹੜੀ ਨਮੀ ਵਾਲੀਆਂ ਹਵਾਵਾਂ ਆ ਰਹੀਆਂ ਨੇ। ਤਾਂ ਮੌਨਸੂਨ ਕਾਫੀ ਨਜ਼ਦੀਕ ਆਉਣ ਦੇ ਕਾਰਨ ਜਿਹੜੀ ਹੁਮਸ ਭਰੀ ਗਰਮੀ ਤੁਹਾਨੂੰ ਅਹਿਸਾਸ ਹੋ ਰਹੀ ਹੈ। ਕੱਲ੍ਹ ਵੀ, ਪਰਸੋਂ ਵੀ ਤੇ ਅੱਜ ਵੀ ਕਾਫੀ ਜਿਹੜੀ ਸਵੇਰ ਤੋਂ ਹੀ ਗਰਮੀ ਜਿਹੜੀ ਆ ਵੇਖਣ ਨੂੰ ਮਿਲ ਰਹੀ ਤੇ ਜਿਹੜਾ ਮੌਨਸੂਨ ਦੀ ਦਸਤਕ ਹੋਣ ਦੀ ਜਿਹੜੀ ਇਸ ਤੇ ਜਿਹੜਾ ਠੀਕ ਹੈ ਅਸਾਰ ਜਿਹੜੇ ਬਣ ਸਕਦੇ ਨੇ, ਯਾਨੀ ਕਿ ਜਿਹੜਾ ਮੌਨਸੂਨ ਜਦੋਂ ਵੀ ਕੋਈ ਵੀ ਸਿਸਟਮ ਨੇੜੇ ਆਉਂਦਾ ਤਾਂ ਹੁਮਸ ਭਰੀ ਗਰਮੀ ਤੇ ਕਾਫੀ ਚਿਪਚਿਪ ਗਰਮੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਮੌਨਸੂਨ ਕਾਫੀ ਨਜ਼ਦੀਕ ਆਉਣ ਦੀ ਸੰਭਾਵਨਾ ਜਿਹੜੀ ਜਾਪ ਰਹੀ, ਜਿਹੜਾ ਯੂਪੀ ਜਿਹੜਾ ਕ੍ਰਾਸ ਕਰ ਗਿਆ ਤੇ ਇਸ ਤੋਂ ਬਾਅਦ ਉੱਤਰਾਖੰਡ ਹੋ ਗਿਆ ਤੇ ਉਸ ਤੋਂ ਬਾਅਦ ਹਰਿਆਣਾ, ਦਿੱਲੀ ਤੇ ਪੰਜਾਬ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਯਾਨੀ ਕਿ ਅਠਾਈ ਜੂਨ ਤੋਂ ਜਿਹੜਾ ਪੰਜਾਬ ਦੇ ਪੂਰਬੀ ਖੇਤਰ ਤੇ ਉਸ ਤੋਂ ਬਾਅਦ ਹਰਿਆਣਾ ਦੇ ਪੂਰਬੀ ਖੇਤਰ ਤੇ ਕੁਝ ਮੱਧ ਦੱਖਣੀ ਖੇਤਰ ਤੇ ਰਾਜਸਥਾਨ ਦੇ ਦੱਖਣੀ ਪੂਰਬੀ ਖੇਤਰਾਂ ਨੂੰ ਜਿਹੜਾ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਗਾ। ਤੇ ਅੱਜ ਛੱਬੀ ਜੂਨ ਤੇ ਕੱਲ੍ਹ ਸਤਾਈ ਜੂਨ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ। ਹਰਿਆਣਾ ਦੇ ਤੇ ਕੁਝ ਜਿਹੜੇ ਦੱਖਣੀ ਖੇਤਰ ਹੋ ਗਏ ਜਾਂ ਪੂਰਬੀ ਖੇਤਰ, ਇੱਥੇ ਕਾਫੀ ਇਲਾਕੇ ਵਿੱਚ ਹਲਚਲਾਂ ਜਿਹੜੀ ਹੋਣ ਦੀ ਸੰਭਾਵਨਾ। ਬਾਕੀ ਰਾਜਸਥਾਨ ਦੀ ਗੱਲ ਕਰੀਏ, ਇੱਥੇ ਵੀ ਜਿਹੜੀ ਹਲਚਲਾਂ ਐਮਪੀ ਦੇ ਨਾਲ ਲੱਗਦੇ ਜਾਂ ਮੱਧ ਕੇਂਦਰ ਜਾਂ ਪੂਰਬੀ ਖੇਤਰ, ਇਹਨਾਂ ਵਿੱਚ ਸੰਭਾਵਨਾ ਕਾਫੀ ਬਣੀ ਹੋਈ ਹੈ। ਤਾਂ ਤੁਹਾਨੂੰ ਮੋਟਾ-ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਪੰਜ ਜੁਲਾਈ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਕਈ ਇਲਾਕੇ, ਹਰਿਆਣਾ ਦੇ ਕਈ ਇਲਾਕੇ ਤੇ ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਹਲਚਲਾਂ ਵੇਖਣ ਨੂੰ ਮਿਲਣਗੀਆਂ। ਮੌਨਸੂਨ ਦੀ ਪਹਿਲੀ ਜਿਹੜੀ ਦਸਤਕ ਦੇ ਸਕਦੀ, ਕਈ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਕਿਤੇ ਕਿਤੇ ਭਾਰੀ ਮੀਂਹ ਦੇ ਵਿੱਚ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਲਾਈਵ ਸੈਟਲਾਈਟ ਤਸਵੀਰਾਂ ਇਹੀ ਕਹਿ ਰਹੀਆਂ ਨੇ, ਠੀਕ ਹੁੰਦੀ ਹੈ ਜਿਹੜੀ ਸੈਟਲਾਈਟ ਤਸਵੀਰਾਂ, ਜਿਹੜਾ ਸਿਸਟਮ ਬਣਿਆ ਜੇਕਰ ਉਹ ਤੁਹਾਨੂੰ ਵੱਧਦਾ ਠੀਕ ਪੰਜਾਬ ਦੇ ਦੱਖਣੀ ਖੇਤਰ ਹੋ ਗਏ ਤੇ ਉਸ ਤੋਂ ਬਾਅਦ ਕੁਝ ਇਸ ਤਰ੍ਹਾਂ ਵੱਧਦਾ ਚੰਡੀਗੜ੍ਹ, ਮੋਹਾਲੀ ਦੇ ਖੇਤਰ ਹੋ ਗਏ ਜਾਂ ਇਸ ਦੇ ਨਾਲ ਕੈਥਲ, ਕਰਨਾਲ, ਪਾਣੀਪਤ, ਹਿਸਾਰ ਹੋ ਗਿਆ, ਰੋਹਤਕ ਹੋ ਗਿਆ ਤੇ ਨਾਲ ਲੱਗਦੇ ਖੇਤਰ ਪਟਿਆਲਾ ਦੱਖਣੀ ਖੇਤਰ ਹੋ ਗਏ ਜਾਂ ਪਟਿਆਲਾ ਹੋ ਗਿਆ, ਉਸ ਤੋਂ ਬਾਅਦ ਸੰਗਰੂਰ ਦੇ ਦੱਖਣੀ ਖੇਤਰ ਹੋ ਗਏ, ਮਾਨਸਾ, ਬਠਿੰਡਾ ਦੇ ਕੁਝ ਦੱਖਣੀ ਖੇਤਰ, ਬਠਿੰਡਾ ਤੱਕ ਸੰਭਾਵਨਾ ਘੱਟ ਰਹੇਗੀ, ਮਾਨਸਾ ਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਬਣ ਸਕਦੀ, ਪਟਿਆਲਾ, ਇਸ ਦੇ ਨਾਲ ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਰੂਪਨਗਰ ਦੇ ਇਲਾਕੇ ਤੇ ਇਹਨਾਂ ਵਿੱਚ ਥੋੜ੍ਹੀ ਬਹੁਤ ਸੰਭਾਵਨਾ ਬਣ ਸਕਦੀ। ਤੇ ਬਾਕੀ ਅੱਜ ਤੇ ਕੱਲ੍ਹ ਛੱਬੀ ਤੇ ਸਤਾਈ ਨੂੰ ਪੰਜਾਬ ਦੇ ਕੁਝ ਦਸ ਤੋਂ ਪੰਦਰਾਂ ਜਾਂ ਪੰਦਰਾਂ ਤੋਂ ਵੀਹ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ, ਹਰਿਆਣਾ ਦੇ ਵੀ ਪੰਦਰਾਂ ਤੋਂ ਵੀਹ ਜਾਂ ਵੀਹ ਤੋਂ ਪੱਚੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ ਤੇ ਰਾਜਸਥਾਨ ਦੇ ਜਿਹੜੇ ਦੱਖਣੀ ਖੇਤਰ ਮੌਨਸੂਨ ਦਸਤਕ ਹੋ ਚੁੱਕੀ ਹੈ ਤੇ ਇੱਥੇ ਵੀ ਜਿਹੜੀ ਅੱਜ ਰਾਜਸਥਾਨ ਜਾਂ ਕੱਲ੍ਹ ਇੱਥੇ ਵੀ ਜਿਹੜੇ ਪੰਦਰਾਂ ਤੋਂ ਵੀਹ ਜਾਂ ਵੀਹ ਤੋਂ ਪੱਚੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਤੇ ਇਸ ਤਰ੍ਹਾਂ ਹੀ ਜਿਹੜਾ ਮੌਨਸੂਨ ਹੋਵੇਗਾ, ਅਠਾਈ ਤੋਂ ਕੁਝ ਪੂਰਬੀ ਖੇਤਰ ਪੰਜਾਬ ਦੇ ਜਾਂ ਹਰਿਆਣਾ ਦੇ ਪੂਰਬੀ ਜਾਂ ਮੱਧ ਜਾਂ ਦੱਖਣੀ ਖੇਤਰ, ਰਾਜਸਥਾਨ ਦੇ ਦੱਖਣੀ ਤੇ ਪੂਰਬੀ ਮੱਧ, ਇਹਨਾਂ ਵਿੱਚ ਜਿਹੜੀ ਸੰਭਾਵਨਾ ਜਾਪ ਰਹੀ ਹੈ। ਤਾਂ ਹੌਲੀ ਹੌਲੀ ਜਿਹੜਾ ਮੌਨਸੂਨ ਅਗਾਂਹ ਵਧਣਾ ਸ਼ੁਰੂ ਹੋ ਜਾਏਗਾ, ਯਾਨੀ ਪੰਜ ਜੁਲਾਈ ਤੋਂ ਪਹਿਲਾਂ ਪਹਿਲਾਂ ਪੂਰਾ ਪੰਜਾਬ, ਰਾਜਸਥਾਨ ਦੇ ਹਰਿਆਣਾ ਦੇ ਕਈ ਖੇਤਰਾਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਗਾ। ਤਾਂ ਫਿਲਹਾਲ ਇਹ ਜਾਣਕਾਰੀ ਆਪਾਂ ਜਲਦੀ ਆਪਾਂ, ਠੀਕ ਹੈ, ਦੁਪਹਿਰ ਦੀ ਵੀਡੀਓ ਵਿੱਚ ਹੋਰ ਕੋਈ ਅਪਡੇਟ ਮਿਲੇਗੀ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ, ਇਲਾਕੇ ਦਾ ਮੌਸਮ ਕਿਤੇ ਕਿਤੇ ਬੱਦਲਵਾਈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਫਿਲਹਾਲ ਇਹ ਅਪਡੇਟ ਸੀ, ਮਿਲਦੇ ਹਾਂ ਨੈਕਸਟ ਵੀਡੀਓ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।